ਪਿੰਡ ਅਸਮਾਨਪੁਰ, ਹਲਕਾ ਸਨੌਰ ਦਾ ਪਿੰਡ ਆ ਔਰ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਪਿੰਡਾਂ ਦੇ ਵਿੱਚ ਡਿਊਟੀਆਂ ਲੱਗੀਆਂ ਨੇ, ਵੱਖੋ ਵੱਖਰੀਆਂ ਟੀਮਾਂ ਬਣੀਆਂ ਨੇ। ਐਮਐਲਏ ਸਾਹਿਬ ਦੀ ਸਖਤ ਅਪੀਲ ਆ ਬਈ ਹਰ ਇੱਕ ਪਿੰਡ ਦੇ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਸਰਬਸੰਮਤੀ ਹੋਵੇ। ਸੋ ਉਸ ਲਾਈਨ ਤੇ ਚੱਲਦੇ ਹੋਏ ਅੱਜ ਪਿਛਲੀਆਂ ਜੋ ਸਾਡੀ ਟੀਮ ਨੇ, ਮੇਰਾ ਖਿਆਲ ਅੱਜ ਛੇਵੀਂ ਤੋਂ ਸੱਤਵੀਂ ਜਿਹੜੀ ਹੈਗੀ ਆ ਸੰਮਤੀ ਆ ਪਿੰਡ ਅਸਮਾਨਪੁਰ ਦੀ, ਔਰ ਅਸਮਾਨਪੁਰ ਵਾਸੀਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਜਿਹੜਾ ਕਿ ਸਾਡੇ ਅ, ਜੁਝਾਰੂ ਯੋਧੇ ਅਮਰੀਕ ਸਿੰਘ ਨੂੰ ਸਰਪੰਚ ਬਣਾਇਆ, ਅਮਰੀਕ ਸਿੰਘ ਨੂੰ। ਔਰ ਇਹ ਬੜੇ ਲੰਬੇ ਸਮੇਂ ਤੋਂ ਸੇਵਾ ਵੀ ਕਰਦੇ ਆ ਰਹੇ ਹੈ, ਲੋਕ ਸੇਵਾ ਵੀ ਕਰਦੇ ਨੇ, ਸਿਆਣੇ ਨੇ, ਸਾਰਾ ਕੁਛ ਆ। ਲੋਕਾਂ ਨੇ ਸਾਡੇ ਅ, ਨੰਬਰਦਾਰ ਜੀ ਨੇ, ਰਣਧੀਰ ਸਿੰਘ ਜੀ, ਇੱਧਰ ਕੁਲਦੀਪ ਸਿੰਘ ਜੀ ਭਾਜੀ ਹੁਣੇ, ਸਾਰੇ ਇਹਨਾਂ ਦੇ ਸਹਿਯੋਗ ਨਾਲ ਸਾਰੇ ਸਤਿਕਾਰਯੋਗ ਨੇ ਸਾਰੇ ਭਰਾ। ਇਹਨਾਂ ਨੇ ਕਹਿਣਾ ਮੰਨ ਕੇ ਜੋ ਅਸੀਂ ਬੇਨਤੀ ਕੀਤੀ ਸੀ ਉਸ ਗੱਲ ਨੂੰ ਮੰਨ ਕੇ ਲੋਕ, ਕਿਉਂਕਿ ਲੋਕ ਅੱਜ ਕੱਲ੍ਹ ਨਾ ਜਾਗਰੂਕ ਹੋ ਗਏ। ਲੋਕਾਂ ਨੇ ਦੇਖਿਆ ਵੀ ਲੜਾਈਆਂ ਝਗੜਿਆਂ 'ਚ ਕੁਝ ਨਹੀਂ ਰੱਖਿਆ। ਆਮ ਕਰਕੇ ਪਹਿਲਾਂ ਲੜਾਈਆਂ ਹੀ ਹੋਈ ਹੋਈ ਜਾਂਦੀਆਂ ਸੀ, ਆਪਣੇ ਭਾਈਚਾਰਾਂ ਦੀ ਭਾਈਚਾਰਕ ਲੜਾਈ ਹੁੰਦੀ ਸੀ ਔਰ ਉੱਪਰਲੀ ਜਿਹੜੀ ਲੀਡਰਸ਼ਿਪ ਉਹ ਇੱਕ ਹੋ ਜਾਂਦੀ ਸੀ। ਸਾਡੇ ਭਰਾਵਾਂ ਦੇ ਵਿੱਚ, ਸਾਡੇ ਯਾਰੀਆਂ ਦੋਸਤੀਆਂ ਦੇ ਵਿੱਚ ਵਿਤਕਰੇ ਵਧਾਈ ਜਾਂਦੇ ਹੁੰਦੇ ਸੀ। ਸੋ ਅੱਜ ਐਮਐਲਏ ਹਰਮੀਤ ਸਿੰਘ ਪਠਾਨ ਮਾਜਰੇ ਦੀ ਚੰਗੀ ਸੋਚ ਮੁਤਾਬਕ ਬਹੁਤ ਸਾਰੇ ਹਲਕੇ ਦੇ ਵਿੱਚ ਵੱਧ ਤੋਂ ਵੱਧ ਹੋ ਰਹੀਆਂ ਸੰਮਤੀਆਂ ਹੋ ਰਹੀਆਂ ਆ। ਸੋ ਮੈਂ ਪਿੰਡ ਅਸਮਾਨਪੁਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਲੱਖ ਲੱਖ ਵਧਾਈਆਂ ਜੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਧੰਨਵਾਦ ਕਰਦੇ ਐਮਐਲਏ ਦਾ ਸਾਡਾ।
ਸਰਪੰਚ ਸਾਹਿਬ, ਮੁਬਾਰਕ ਤੁਹਾਨੂੰ ਸਭ ਤੋਂ ਪਹਿਲਾਂ।
ਬਹੁਤ ਜ਼ਿਆਦਾ ਮੁਬਾਰਕਾਂ ਜੀ।
ਕਿਵੇਂ ਲੱਗ ਰਿਹਾ ਸੀ ਪਹਿਲਾਂ ਵਾਰ ਸਰਪੰਚ ਬਣੇ?
ਬਹੁਤ ਅੱਛਾ ਲੱਗ ਰਿਹਾ ਜੀ। ਇਹ ਜਿਹੜਾ ਮੇਰਾ ਨਗਰ ਹੈ, ਪੰਚਾਇਤ ਹੈ ਜੀ ਪਿੰਡ ਦੀ, ਇਸ ਨੇ ਬਹੁਤ ਸਤਿਕਾਰ ਸਹਿਯੋਗ ਦਿਆ ਮੈਨੂੰ ਇਹਨਾਂ ਦੇ ਸਦਕਾ ਜੀ ਮੈਂ ਸਰਪੰਚ ਚੁਣਿਆ ਗਿਆ ਜੀ। ਮੈਂ ਆਪਣਾ ਐਮਐਲਏ ਸਾਹਿਬ, ਆਮ ਆਦਮੀ ਪਾਰਟੀ ਦੇ ਤੇ ਹੋਰ ਸਾਰੇ ਛੋਟੇ ਦੇ ਬੜੇ ਸੱਜਣ ਮਿੱਤਰਾਂ ਦਾ, ਮੇਰੇ ਪਿੰਡ ਵਾਲਿਆਂ ਦਾ ਪਹਿਲ ਤੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ,
ਵਾਹਿਗੁਰੂ, ਮੇਰਾ ਨਾਮ ਕੁਲਦੀਪ ਸਿੰਘ, ਸਾਬਕਾ ਸਰਪੰਚ ਅਸਮਾਨਪੁਰ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੌਕੇ?
ਮੈਂ ਇਹ ਅਪੀਲ ਕਰਦਾ ਸਾਰੇ ਪੰਚਾਇਤਾਂ ਨੂੰ, ਜਿਵੇਂ ਸਾਡੇ ਪਿੰਡ 'ਚ ਅਸੀਂ ਸੰਮਤੀ ਕਰੀ ਆ ਸਾਰੇ ਨਗਰ ਨਿਵਾਸੀਆਂ ਨੇ, ਤੇ ਇਸੇ ਤਰ੍ਹਾਂ ਸਾਰੀਆਂ ਪੰਚਾਇਤਾਂ ਸੰਮਤੀ ਕਰੋ ਤੇ ਹਰਮੀਤ ਸਿੰਘ ਪਠਾਨ ਮਾਜਰਾ ਤੋਂ ਗ੍ਰਾਂਟਾਂ ਲਓ, ਪਿੰਡ ਦੇ ਵੱਧ ਤੋਂ ਵੱਧ ਵਿਕਾਸ ਕਰੋ। ਜਿਹੜੇ ਸਰਪੰਚ ਬਣ ਗਏ, ਪੰ- ਪੰਚ ਬਣ ਗਏ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਇੰਨਿਆਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਮੁਬਾਰਕ ਤੁਹਾਡੇ ਪਿੰਡ ਸਾਹਿਬ ਤੇ ਜੀ।
ਬਹੁਤ ਸਾਰਿਆਂ ਨੂੰ ਮੁਬਾਰਕਾਂ ਜੀ ਵੀ ਮੈਨੂੰ ਮੇਰੇ ਨਗਰ ਵੱਲੋਂ ਬਹੁਤ ਖੁਸ਼ੀ ਹੋਈ ਆ ਵੀ ਇਹੋ ਜਿਹੀਆਂ ਖੁਸ਼ੀਆਂ ਹਰ ਇੱਕ ਪਿੰਡ 'ਚ ਹੋਏ, ਜਿਸ ਤਰ੍ਹਾਂ ਸਾਡੇ ਪਰਮੀਤ ਸਰਦਾਰ ਜੀ ਨੇ ਹਰ ਘਰ ਜਾ ਜਾ ਕੇ ਬੇਨਤੀ ਕਰੀ ਆ ਵੀ ਭਾਈ ਆਉਣ ਵਾਲੇ ਟਾਈਮ 'ਚ ਤੁਸੀਂ ਇਕੱਠੇ ਹੋ ਕੇ ਸਹਿਮਤੀ ਨਾਲ ਸਰਪੰਚ ਬਣਾਓ, ਤੁਹਾਡੀ ਵੀ ਚੜ੍ਹਦੀ ਕਲਾ ਹੋਏਗੀ ਤਾਂ ਮੇਰੀ ਵੀ ਹੋਏਗੀ। ਬੋਲ ਸੱਚੇ ਦਰਬਾਰ ਕੀ
ਜੀ ਜੈ।